Hello viewers, once again welcome to all. ਮੈਂ ਤੁਹਾਡੇ ਸਭ ਦਾ ਆਪਣੇ ਚੈਨਲ FreeTechHub ਤੇ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਪਿਛਲੀ ਵੀਡੀਓ 'ਚ ਆਪਾਂ ਡਿਸਕਸ਼ਨ ਕੀਤੀ ਸੀ ਕਿ ਅਸੀਂ ਮਾਈਕਰੋਸਾਫਟ ਅਕਾਊਂਟ ਨੂੰ ਕਿਵੇਂ ਕ੍ਰੀਏਟ ਕਰ ਸਕਦੇ ਹਾਂ, ਅੱਜ ਆਪਾਂ ਗੱਲ ਕਰਾਂਗੇ ਅਸੀਂ ਸਕਾਈਪ ਅਕਾਊਂਟ ਨੂੰ ਕਿਵੇਂ ਕ੍ਰੀਏਟ ਕਰ ਸਕਦੇ ਹਾਂ। ਦੋਸਤੋ, ਜਿਵੇਂ ਕਿ ਅਸੀਂ ਮਾਈਕਰੋਸਾਫਟ ਦੇ ਉੱਪਰ ਅਸੀਂ ਆਪਣਾ ਅਕਾਊਂਟ ਬਣਾ ਚੁੱਕੇ ਹਾਂ। ਇਸ ਦੇ ਉੱਪਰ ਤੁਸੀਂ ਬਿਲਕੁਲ ਲੈਫਟ ਹੈਂਡ ਸਾਈਡ ਕਾਰਨਰ ਦੇ ਉੱਪਰ ਤੁਸੀਂ ਇੱਕ ਬਾਕਸ ਤੇ ਕਲਿੱਕ ਕਰਨਾ, ਇਹਦੇ ਉੱਪਰ ਸਕਾਈਪ ਦੀ ਆਪਸ਼ਨ ਆਉਂਦੀ ਹੈ, ਇਸ ਦੇ ਉੱਪਰ ਕਲਿੱਕ ਕਰਾਂਗੇ ਅਸੀਂ। ਸਕਾਈਪ ਨੂੰ ਅਸੀਂ ਡਾਇਰੈਕਟ ਹੀ ਇੱਥੋਂ ਲੌਗਇਨ ਕਰ ਸਕਦੇ ਹਾਂ। ਇੱਥੇ ਅਸੀਂ ਡਿਟੇਲਸ ਮੈਂਸ਼ਨ ਕਰਾਂਗੇ, ਫਸਟ ਨੇਮ ਅਤੇ ਲਾਸਟ ਨੇਮ। ਉਹ ਹੀ Gmail address ਅਸੀਂ ਯੂਜ਼ ਕਰਕੇ ਆਪਣਾ ਅਕਾਊਂਟ ਕ੍ਰੀਏਟ ਕਰ ਸਕਦੇ ਹਾਂ। ਬਸ ਤੁਸੀਂ first name, last name mention ਕਰਨਾ। ਮਾਈਕਰੋਸਾਫਟ ਅਕਾਊਂਟ ਦੇ ਵਿੱਚ ਜੋ ਵੀ ਅਸੀਂ ਡਿਟੇਲ ਮੈਂਸ਼ਨ ਕੀਤੀ ਹੈ, ਸੇਮ ਉਹੀ ਡਿਟੇਲ ਹੀ ਅਸੀਂ ਸਕਾਈਪ ਦੇ ਵਿੱਚ ਵੀ ਯੂਜ਼ ਕਰਕੇ ਸਕਾਈਪ ਦਾ ਅਕਾਊਂਟ ਵੀ ਅਸੀਂ ਕ੍ਰੀਏਟ ਕਰ ਸਕਦੇ ਹਾਂ। ਠੀਕ ਹੈ ਦੋਸਤੋ, ਇਦਾਂ ਤੁਹਾਡੀ ਸਕਾਈਪ ਅਕਾਊਂਟ ਕ੍ਰੀਏਟ ਹੋ ਜਾਵੇਗਾ। ਇਦਾਂ ਸਕਾਈਪ ਅਕਾਊਂਟ ਕ੍ਰੀਏਟ ਹੋ ਜਾਵੇਗਾ। ਇਸ ਸੌਫਟਵੇਅਰ ਨੂੰ ਤੁਸੀਂ ਚੈਟ ਲਈ ਵੀ ਯੂਜ਼ ਕਰ ਸਕਦੇ ਹੋ। ਵੀਡੀਓ ਕਾਲਿੰਗ ਵਾਸਤੇ ਸਭ ਤੋਂ ਬੈਸਟ ਸੌਫਟਵੇਅਰ ਆ। ਤੁਸੀਂ ਵੀਡੀਓ ਕਾਲਿੰਗ ਲਈ ਵੀ ਯੂਜ਼ ਕਰ ਸਕਦੇ ਹੋ। ਜਿੰਨੇ ਵੀ ਤੁਹਾਡੇ ਫਰੈਂਡਸ ਹੈ, ਤੁਸੀਂ ਇੱਥੇ ਉਹਨਾਂ ਨੂੰ ਐਡ ਕਰ ਸਕਦੇ ਹੋ ਅਤੇ ਉਹਨਾਂ ਨਾਲ ਡਾਇਰੈਕਟ ਵੀਡੀਓ ਲਾਈਵ ਚੈਟ ਤੇ ਵੀ ਗੱਲ ਕਰ ਸਕਦੇ ਹੋ। ਦੋਸਤੋ, ਇੱਕ ਹੋਰ ਤਰੀਕਾ ਹੈਗਾ ਇਸ ਅਕਾਊਂਟ ਨੂੰ ਕ੍ਰੀਏਟ ਕਰਨ ਦਾ, ਉਹਦੇ ਬਾਰੇ ਵੀ ਮੈਂ ਤੇ ਤੁਹਾਡੇ ਲਈ ਜਲਦੀ ਹੀ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ ਅਸੀਂ ਸਕਾਈਪ ਦਾ ਅਕਾਊਂਟ ਕਿਵੇਂ ਕ੍ਰੀਏਟ ਕਰ ਸਕਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਕੁਐਰੀ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦਾ ਅਤੇ ਸਕਾਈਪ ਨੂੰ ਡਾਇਰੈਕਟ ਲੌਗਇਨ ਕਰਨ ਦਾ ਐਕਸੈਸ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਠੀਕ ਹੈ ਦੋਸਤੋ, ਕੋਈ ਕੁਐਰੀ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦਾ। ਮੇਰੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨਾਲ ਜੁੜਨ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you very much.